ਬਾਈਕ ਵਾਲੇ ਜਿਹੜੂ ਕਹਾਂਗੇ ਬਾਈਕ ਸੁਖਬੀਰ ਸਿੰਘ ਨੂੰ ਫੜਾਇਆ ਜਾਏ ਕੌਂਡਨਸ ਬਾਈਕ ਸੁਖਬੀਰ ਸਿੰਘ ਨੂੰ ਫੜਾਇਆ ਜਾਏ ਔਰ ਗੁਰੂ ਦੇ ਹਜ਼ੂਰੀ ਵਿੱਚ ਜੋ ਵੀ ਬੋਲਣਾ ਹੈ ਉਹ ਸੱਚ ਬੋਲਣਾ ਹੈ ਤੁਸੀਂ ਤੇ ਖੜੇ ਖੜੇ ਕੁਝ ਤੁਹਾਡੀ ਲੱਤ ਵਿੱਚ ਫ੍ਰੈਕਚਰ ਹੈ ਜੇ ਝੋਕ ਕੇ ਮੱਥਾ ਟੇਕ ਸਕਦੇ ਹੋ ਤੇ ਉਹ ਤੇ ਵਧੀਆ ਗੱਲ ਹੈ ਜੇ ਤੁਹਕੇ ਮੱਥਾ ਨਹੀਂ ਟੇਕ ਸਕਦੇ ਤਾਂ ਐਵੇਂ ਹੀ ਸਤਿਬਰਾਂ ਨੂੰ ਨਮਸਕਾਰ ਕਰੋ। ਔਰ ਇਹ ਵਚਨ ਕਰੋ ਕਿ ਜੋ ਵੀ ਤੁਹਾਨੂੰ ਗੁਰੂ ਦੀ ਹਜ਼ੂਰੀ ਵਿੱਚ ਪੁੱਛਿਆ ਜਾਏ ਉਹਦਾ ਤੁਹੀਂ ਸਹੀ ਸਹੀ ਉੱਤਰ ਦਿਓਗੇ ਕਿਉਂਕਿ ਇਹ ਬਖਸ਼ਿੰਦ ਪਿਤਾ ਦਾ ਬਖਸ਼ਿੰਦਦਾਰ ਹੈ। ਕਾਰ ਉਪਦੇਾਇਣ ਸਿ ਝੜ ਕੇ ਬਹੁਤ ਭਾਤੇ ਹੋੜ ਪਿਤਾ ਘਰ ਲਾਗ ਰਿਹਾ ਹੈ। ਹੋ ਸਕਦਾ ਹੈ ਕਿ ਜੇਕਰ ਆਪਾਂ ਆਪਣੇ ਗੁਰਾ ਗੁਰੂ ਦੀ ਹਜ਼ੂਰੀ ਵਿੱਚ ਕਬੂਲ ਕਰ ਲਈਏ ਤੇ ਸ਼ਾਇਦ ਉਸ ਮਰਤ ਗੁਰੂ ਸਾਡੇ ਤੇ ਬਖਸ਼ਿਸ਼ ਕਰਕੇ ਸਾਡੇ ਕੀਤੇ ਹੋਏ ਗੁਨਾਹਾਂ ਨੂੰ ਬਖਸ਼ ਕੇ ਤੁਸਾਂ ਮੇਰੇ ਦੁਬਾਰਾ ਆਪਣੀ ਚਰਨਾ ਦੇ ਨਾਲ ਜੋੜ ਲੈ। ਸੁਖਵੀਰ ਸਿੰਘ ਤੁਹਾਡੇ ਤੇ ਪਹਿਲਾ ਸਵਾਲ ਕੀਤਾ ਜਾਂਦਾ ਹੈ। ਕਿ ਤੁਸੀਂ ਬਕਾਲੇ ਸਰਕਾਰ ਤੇ ਰਹਿੰਦੇ ਆਂ। ਪੰਥਕ ਮੁੱਦਿਆਂ ਜਿਹਨਾਂ ਕਾਰਨ ਹਜ਼ਾਰਾਂ ਸ਼ਹੀਦیاں ਹੋਈਆਂ। ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਨਾ ਕੀਤਾ ਕਿ ਨਹੀਂ ਕੀਤਾ? ਹਾਂ ਜਾਂ ਹਾਂ ਜਵਾਬ ਦੇਣਾ ਹੈ। ਹਾਂ ਜੀ। ਇਹ ਤਾਂ ਦੂਜਾ ਸਵਾਲ ਤੁਹਾਡੇ ਕੋਲ ਬਹੁਤ ਬਹੁਤ ਭੁਲਾ ਹੋਈਆਂ ਸਰਕਾਰ ਦੇ ਦਰਾਂ ਸਾਡੀ ਪਾਰਟੀ ਵਿੱਚ ਜੋ ਪੁੱਛਿਆ ਜਾਏ ਜੋ ਪੁੱਛਿਆ ਜਾਏ ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇ ਜਾਓ ਸਵਾਲ ਮੈਂ ਪੜ ਰਿਹਾ ਹਾਂ ਸੰਕਤ ਸਮਝ ਵਿੱਚ ਆ ਰਿਹਾ ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇ ਜਾਓ ਦੂਜਾ ਸਵਾਲ ਤੁਹਾਡੇ ਤੇ ਇਹ ਹੈ ਕਿ ਬੇਗੁਨਾ ਸਿੱਖਾਂ ਦਾ ਕੋਹ ਕੋਹ ਕੇ ਗਤਨ ਕਰਨ ਵਾਲੇ ਜਾਂਮ ਅਵਸਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਟੀਕਾ ਦੇਣੀਆ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਹਾਂਜੀ ਇਹ ਜਸਵੰਤ ਹੈ ਸਿੱਖੇ ਤੇ ਸਿੱਖਾਂ ਦਾ ਦੁਸ਼ਮਣ ਸਦਾ ਸਾਥ ਜੇ ਸਿਰੋਤ ਜੋ ਦਰਜ ਕੇਸ ਸੀ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ ਆਪ ਦੇ ਦਰਾਂ ਖੁਲਾ ਹੋਈਆਂ ਕੀ ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਹਾਂ ਜਾਂ ਨਾ ਵਿੱਚ ਦੇ ਦਿਓ ਹਾਂਜੀ ਚੌਥਾ ਸਵਾਲ ਤੁਹਾਡੇ ਤੇ ਹੈ ਕਿ ਸੌਦਾ ਸਾਧ ਨੂੰ ਬਵਾਫੀ ਦਿਵਾਉਣੀ ਉਹ ਬੇਪਨਾ ਕਿਸੇ ਦੇ ਮੰਗਰ ਤੋਂ ਜਿਵੇਂ ਤੁਸੀਂ ਜੱਥੇਦਾਰਾਂ ਨੂੰ ਆਪਣੇ ਰਹਿਸ਼ਤੇ ਚੰਡੀਗੜ੍ਹ ਬੁਲਾਇਆ ਜੋ ਸਟੇਟਮੈਂਟਾਂ ਵੀ ਦੇ ਔਰ ਸੰਗਤ ਦੇ ਵਿੱਚ ਚਰਚਾ ਵੀ ਹੈ ਔਰ ਉੱਥੇ ਉਹਨਾਂ ਨੂੰ ਕੋਈ ਚਿੱਠੇ ਦੇਣੇ ਤੇ ਸਰਸੇਵਾਲੇ ਸਾਧ ਨੂੰ ਮaaf ਕਰ ਦਿਓ ਉਹ ਦੂਸੇ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਸਰਕਾਰ ਆਇਆ ਨਾ ਸਰਕਾਰਾਂ ਦੇ ਦੌਰਾਨ ਬਹੁਤ ਫਲਾ ਹੋਈਆਂ ਮੈਂ ਐਸਐਲ ਕੇ ਬਖਸ਼ ਸਿੰਘ ਸੰਸਦ ਸਾਲ ਨੂੰ ਆਕੜੇ ਘਰ ਵਿੱਚ ਜਿਤੇ ਗਾਰਾਂ ਨੂੰ ਬੁਲਾ ਕੇ ਮੁਆਫਦੇ ਬਾਰੇ ਕੀ ਹੈ ਜਾਂ ਨਹੀਂ ਕੀਤਾ ਸਰਕਾਰਾਂ ਨੇ ਬੜੀ ਹਾਇ ਨਾ ਜਵਾਬ ਦਿਓ ਤੁਸੀਂ ਆਪਣੇ ਰਿਹਾਇਸ਼ ਤੇ ਤਤ ਸਾਹਿਬ ਤੇ ਜੱਜਦਾਰਾਂ ਨੂੰ ਬੁਲਾ ਕੇ ਸਬਦਾ ਸਾਹਿਬ ਨੂੰ ਦੇਣਾ ਮੰਨ ਕੇ ਮੁਆਫੀ ਦੇਣ ਬਾਰੇ ਕਿਹਾ ਜਾਂ ਨਹੀਂ ਕਿਹਾ ਤੇ ਹਾਂ ਹਾਂ ਜਾਂ ਨਾ ਬਸੋ ਕਿਸੇ ਤਰ੍ਹਾਂ ਦਾ ਫੜਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਨਾ ਰੱਖੋ ਭਾਰ ਮੁਕਤ ਹੋ ਜਾਓਗੇ ਮਨ ਕਰਕੇ ਵੀ ਭਾਰ ਮੁਕਤ ਹੋ ਜਾਓਗੇ ਸੰਗਤ ਦੇ ਵਿੱਚ ਵੀ ਪਰ ਗੁਰੂ ਦੇ ਤਰਫੋਂ ਵਿਕਸ਼ ਜਾਓਗੇ ਹਾਂਜੀ ਤੁਹਾਡੀ ਸਰਕਾਰ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਜਿਹੜਾ ਸਨ ਉਹ ਚੋਰੀ ਹੋਏ। ਕੰਡਾ ਦੇ ਉੱਤੇ ਪੋਸਟਰ ਲਾਏ ਗਏ। ਵੰਗਾਰਿਆ ਗਿਆ ਸਖਾ ਨੂੰ। ਗੰਦੀਆਂ ਗਾਰਾਂ ਉਹਨਾਂ ਪੋਸਟਰਾਂ ਤੇ ਲਿਖਿਆ ਗਿਆ। ਤੁਸੀਂ ਉਹਨਾਂ ਚੋਰੀ ਕਰਨ ਵਾਲਿਆਂ ਨੂੰ ਲੱਭਣ ਵਿੱਚ ناکਾਮ ਰਹੇ ਜਾਂ ਤੁਸੀਂ ਲੱਭਿਆ ਨਹੀਂ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਕਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ। ਔਰ ਤੁਸੀਂ ਉਹਨਾਂ ਗੁਸ਼ਤਾਂ ਦੇ ਉਛਤ ਪਨਾਇ ਕੀਤੀ ਬੋਲਾ ਪਰ ਔਰ ਉਸ ਤੋਂ ਬਾਅਦ ਜਿਹੜਾ ਮੋਰਚਾ ਲੱਗਾ ਬਹਿਮਲਕਣਾ ਜਾਂ ਕੋਟਪੂਰਾ ਜਾ ਕੇ ਸੰਗਤਾਂ ਮਹੌਲੇ ਇਕੱਠੀਆਂ ਹੋ ਕੇ ਬੈਠੀਆਂ ਉਥੇ ਦੋ ਸਿੱਖ ਤੁਸੀਂ ਗੋਲੀਆਂ ਮਾਰ ਕੇ ਭੁੰਡੇ ਇਹ ਤੁਹਾਡੀ ਸਰਕਾਰ ਜਿਹੜੇ ਹੋਇਆ ਇਹ ਗੁਰਾਂ ਤੋਂ ਮੰਨਦੇ ਹੋ ਕੇ ਨਹੀਂ ਹੋਇਆ ਜੀ ਬਰਨ ਜਿਹੜੇ ਤੁਸੀਂ ਸ਼੍ਰੋਪਣੀ ਕਮੇਟੀ ਨੂੰ ਕਹਿ ਕੇ ਸਰਕਾਰ ਸਾਹ ਦੇ ਮਵਾਫੀਬਾਨ ਅਗੇ ਦਾ ਫੈਸਲਾ ਸੀ ਉਹਨੂੰ ਸਹੀ ਤਕਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਖੋਰਕ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਇਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਜਿਹੜੇ ਸ਼੍ਰੋਮਣੀ ਕਮੇਟੀ ਕੋਲੋਂ ਖੋਰਕ ਦੇ ਪੈਸਿਆਂ ਦੀ ਦੁਰਵਰਤੋਂ ਕਰਵਾਈ ਗਈ ਔਰ ਆਪਣੀ ਵਿਵਾਈ ਹੋਈ ਮਵਾਫੀ ਨੂੰ ਸਹੀ ਤਕਰਾਉਣ ਵਾਸਤੇ 12 ਵਿੱਚ ਇਸ਼ਤਿਹਾਰ ਦਿੱਤੇ ਗਏ ਹੋ ਤੁਸੀਂ ਗੁਰਾ ਕੀਤਾ